ਬਾਪੂ ਜੀ ਕੌਣ ਨੇ, ਕਿੱਥੋਂ ਨੇ, ਕਿਹੜੇ ਪਿੰਡ ਤੋਂ ਨੇ, ਕਿਹੜੇ ਗ੍ਰਾਂ ਤੋਂ ਨੇ, ਕਿੱਥੇ ਜੰਮੇ ਸੀ, ਕਿੱਥੇ ਪਲੇ ਸੀ, ਸਾਨੂੰ ਕੁਝ ਨਹੀਂ ਪਤਾ। ਸਾਨੂੰ ਵੀਡੀਓ ਆਉਂਦੀ ਆ ਲੁਧਿਆਣੇ ਤੋਂ, ਜੀਐਮਟੀ ਮਾਲ ਦੇ ਬਾਹਰ ਘੰਟਾ ਘਰ ਚੌਂਕ ਦੇ ਕੋਲੇ ਇੱਕ ਬਜ਼ੁਰਗ ਪਿਆ ਜੀ, ਕਹਿੰਦੇ ਬਹੁਤ ਮਾੜੀ ਹਾਲਤ 'ਚ ਥੱਲੇ ਹੀ। ਤਾਂ ਉੱਥੇ ਬਜ਼ੁਰਗ ਮਿੱਟੀ ਦੇ ਵਿੱਚ ਲੱਥਪੱਥ, ਕੋਈ ਸੋਝੀ ਨਹੀਂ, ਕੋਈ ਸਮਝ ਨਹੀਂ, ਬੋਲ ਨਹੀਂ ਪਾ ਰਹੇ, ਦੱਸ ਨਹੀਂ ਪਾ ਰਹੇ। ਬਾਪੂ ਜੀ ਉਸੇ ਰਾਤ ਹੀ ਕੁਝ ਘੰਟਿਆਂ ਬਾਅਦ ਹੀ ਪੂਰੇ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ, ਘੱਲੇ ਆਵੇ ਨਾਨਕਾ ਸੱਦੇ ਉੱਠ ਜਾਹੇ। ਤੇ ਮਹਾਂਵਾਕ ਅਨੁਸਾਰ ਬਾਪੂ ਜੀ, ਜਿਨ੍ਹਾਂ ਦਾ ਨਾਮ ਹੀ ਇਕੱਲਾ ਬਾਪੂ ਜੀ ਆ, ਹੋਰ ਸਾਨੂੰ ਕੁਝ ਵੀ ਨਹੀਂ ਪਤਾ। ਅਨਨੋਨ ਬਾਪੂ ਜੀ ਮਤਲਬ ਬੇਨਾਮ ਬਜ਼ੁਰਗ। ਕੌਣ ਨੇ, ਕਿੱਥੋਂ ਨੇ, ਕਿਹੜੇ ਪਿੰਡ ਤੋਂ ਨੇ, ਕਿਹੜੇ ਗ੍ਰਾਂ ਤੋਂ ਨੇ, ਕਿੱਥੇ ਜੰਮੇ ਸੀ, ਕਿੱਥੇ ਪਲੇ ਸੀ, ਸਾਨੂੰ ਕੁਝ ਨਹੀਂ ਪਤਾ। ਜਿਵੇਂ ਕਿ ਤੁਸੀਂ ਵੀਡੀਓ 'ਚ ਵੀ ਦੇਖ ਰਹੇ ਹੋ, ਬਾਪੂ ਜੀ ਨੂੰ ਅਸੀਂ ਇਕੱਤੀ ਤਰੀਕ ਨੂੰ ਰਾਤ ਨੂੰ ਲੈ ਕੇ ਆਉਂਦੇ ਹਾਂ। ਸਾਨੂੰ ਵੀਡੀਓ ਆਉਂਦੀ ਆ ਲੁਧਿਆਣੇ ਤੋਂ, ਜੀਐਮਟੀ ਮਾਲ ਦੇ ਬਾਹਰ ਘੰਟਾ ਘਰ ਚੌਂਕ ਦੇ ਕੋਲੇ ਇੱਕ ਬਜ਼ੁਰਗ ਪਿਆ ਜੀ, ਕਹਿੰਦੇ ਬਹੁਤ ਮਾੜੀ ਹਾਲਤ 'ਚ ਥੱਲੇ ਹੀ ਸ਼੍ਰੀ ਸਾਹਿਬ ਪਾਇਆ ਹੋਇਆ, ਗਾਤਰਾ ਪਾਇਆ ਹੋਇਆ, ਗੁਰਸਿੱਖ ਆ, ਵਾਲ ਖੁੱਲੇ ਆ, ਗੰਦੇ ਕੱਪੜੇ ਪਾਏ ਹੋਏ ਆ, ਵੀ ਤੁਸੀਂ ਆਵੋ। ਅਸੀਂ ਤੁਰੰਤ ਇੱਥੋਂ ਗੱਡੀ ਚੱਕਦੇ ਹਾਂ, ਜੀਐਮਟੀ ਮਾਲ ਪਹੁੰਚਦੇ ਹਾਂ। ਤਾਂ ਉੱਥੇ ਬਜ਼ੁਰਗ ਮਿੱਟੀ ਦੇ ਵਿੱਚ ਲੱਥਪੱਥ, ਕੋਈ ਸੋਝੀ ਨਹੀਂ, ਕੋਈ ਸਮਝ ਨਹੀਂ, ਬੋਲ ਨਹੀਂ ਪਾ ਰਹੇ, ਦੱਸ ਨਹੀਂ ਪਾ ਰਹੇ, ਬਸ ਇਦਾਂ ਇਦਾਂ ਹੱਥ ਮਾਰੀ ਜਾਂਦੇ ਆ, ਜਿਵੇਂ ਤੜਫ ਰਹੇ ਹੁੰਦੇ ਆ, ਜਿਵੇਂ ਜਾਨ ਟੁੱਟ ਰਹੀ ਹੁੰਦੀ ਆ। ਇਦਾਂ ਚੱਕ ਕੇ ਅਸੀਂ ਸਟੂਲ ਤੇ ਕੁਰਸੀ ਤੇ ਬਿਠਾਉਂਦੇ ਆ, ਉਹਦੇ ਤੋਂ ਵੀ ਪਿੱਛੇ ਨੂੰ ਡਿੱਗੀ ਜਾਂਦੇ ਆ, ਜ਼ੋਰ ਲਾਈ ਜਾਂਦੇ ਆ। ਇੱਕ ਵੀ ਸ਼ਬਦ ਬਾਪੂ ਜੀ ਨੇ ਆਪਣੇ ਮੂੰਹ ਤੋਂ ਨਹੀਂ ਬੋਲਿਆ, ਇੱਕ ਵੀ ਸ਼ਬਦ। ਬਹੁਤ ਕੋਸ਼ਿਸ਼ ਕੀਤੀ, ਨਹੀਂ ਬੋਲੇ। ਪਾਣੀ ਪਿਲਾਉਣ ਦਾ ਯਤਨ ਕੀਤਾ, ਪਾਣੀ ਵੀ ਨਹੀਂ ਸੀ ਘੁੱਟ ਲੰਘਾ ਰਹੇ, ਮੂੰਹ ਚੋਂ ਹੀ ਨਿਕਲੀ ਜਾਂਦਾ ਸੀ ਬਾਹਰ। ਅਸੀਂ ਥੋੜਾ ਜਿਹਾ ਮੂੰਹ ਉੱਚਾ ਕਰਕੇ ਦੋ ਘੁੱਟਾਂ ਪਾਣੀ ਦੀਆਂ ਪਾਈਆਂ ਮੂੰਹ 'ਚ, ਤਾਂ ਉਹ ਵੀ ਇਹਨਾਂ ਨੂੰ ਹੱਥੂ ਆ ਗਿਆ, ਪਾਣੀ ਨਹੀਂ ਲੰਘ ਸਕਿਆ ਅੰਦਰ। ਚਲੋ ਚੱਕਿਆ, ਗੱਡੀ 'ਚ ਪਾਇਆ, ਬਾਪੂ ਜੀ ਨੂੰ ਇੱਥੇ ਲੈ ਆਏ। ਇੱਥੇ ਆ ਕੇ ਬਾਪੂ ਜੀ ਦਾ ਇਸ਼ਨਾਨ ਕਰਾਇਆ, ਕਿਉਂਕਿ ਕੱਪੜੇ ਬਹੁਤ ਗੰਦੇ ਸੀ। ਔਰ ਬਾਪੂ ਜੀ ਨੇ ਜਿਹੜਾ ਗਾਤਰਾ ਪਾਇਆ ਹੋਇਆ ਸੀ, ਸ਼੍ਰੀ ਸਾਹਿਬ ਪਾਇਆ ਹੋਇਆ ਸੀ, ਉਹ ਕੱਲੀ ਮਿਆਨ ਸੀ, ਗਾਤਰਾ ਪਾਇਆ ਹੋਇਆ ਸੀ, ਵਿੱਚ ਮਿਆਨ ਸੀ, ਵਿੱਚ ਜਿਹੜੀ ਛੋਟੀ ਕਿਰਪਾਨ ਹੁੰਦੀ ਆ, ਜਿਵੇਂ ਹੁਣ ਪਾਈ ਹੋਈ ਆ, ਇਹਦੇ ਵਿੱਚੋਂ ਕਿਸੇ ਨੇ ਆ ਕਿਰਪਾਨ ਕੱਢੀ ਹੋਈ ਸੀ। ਉਹ ਰੱਬ ਜਾਣਦਾ ਕਿਹਨੇ ਕੱਢੀ, ਕਿਉਂ ਕੱਢੀ, ਜਾਂ ਡਿੱਗ ਪਈ, ਜਾਂ ਇਹ ਬਾਪੂ ਕਿੱਥੋਂ ਆਇਆ, ਕਿਹੜੇ ਪਿੰਡੋਂ ਆਇਆ, ਕਿਹੜੇ ਗ੍ਰਾਂ ਆਇਆ। ਅਸੀਂ ਸੋਚਦੇ ਸੀ ਵੀ ਚਲੋ ਬਾਪੂ ਇੱਕ ਅੱਧੇ ਦਿਨ ਠੀਕ ਹੋ ਜਾਣਗੇ, ਆਪਾਂ ਵੀਡੀਓ ਪਾਤੀ ਆ, ਕੋਈ ਪਛਾਣ ਲੂਗਾ। ਪਰ ਬਾਪੂ ਜੀ ਨੂੰ ਸਮਾਂ ਹੀ ਨਹੀਂ ਮਿਲਿਆ। ਬਾਪੂ ਜੀ ਉਸੇ ਰਾਤ ਹੀ ਕੁਝ ਘੰਟਿਆਂ ਬਾਅਦ ਹੀ ਪੂਰੇ ਹੋ ਗਏ।
ਬਸ ਮੰਜੇ ਤੇ ਪਏ ਸੀ, ਟਰੀਟਮੈਂਟ ਚੱਲ ਰਿਹਾ ਸੀ, ਬੀਪੀ ਡਾਊਨ ਸੀਗਾ, ਡਾਕਟਰਾਂ ਵੱਲੋਂ ਦਵਾਈ ਦਿੱਤੀ ਜਾ ਰਹੀ ਸੀ। ਬਾਪੂ ਜੀ ਕੁਝ ਚੰਦ ਮਿੰਟਾਂ 'ਚ ਹੀ ਇਸ ਦੁਨੀਆ ਤੋਂ ਕੂਚ ਕਰ ਗਏ। ਉਸ ਤੋਂ ਬਾਅਦ ਵੀਡੀਓ ਸਾਂਝੀ ਕੀਤੀ ਹੋਈ ਸੀ, ਸਾਨੂੰ ਇੱਕ ਦੋ ਵੀਰਾਂ ਦੇ ਫੋਨ ਵੀ ਆਏ। ਇੱਕ ਗਮਦੂਰ ਪਿੰਡ ਤੋਂ ਬਾਪੂ ਗੁੰਮਿਆ ਹੋਇਆ ਸੀ, ਉਹਨਾਂ ਨੇ ਵੀ ਕਿਹਾ, ਪਰ ਪਛਾਣਿਆ, ਉਹ ਕਹਿੰਦੇ ਸਾਡਾ ਨਹੀਂ ਹੈਗਾ। ਹਜੇ ਤੱਕ ਬਾਪੂ ਜੀ ਦੀ ਪਛਾਣ ਨਹੀਂ ਹੋਈ। ਇਕੱਤੀ ਤਰੀਕ ਰਾਤ ਦੇ ਪੂਰੇ ਹੋਏ ਹੋਏ ਆ ਤੇ ਹਜੇ ਤੱਕ ਕੋਈ ਪਛਾਣਨ ਵਾਲਾ, ਕੋਈ ਮਿਲਣ ਵਾਲਾ ਨਹੀਂ ਆਇਆ। ਵੀਡੀਓ ਵੀ ਸ਼ੇਅਰ ਕੀਤੀ, ਫੋਟੋ ਵੀ ਸ਼ੇਅਰ ਕੀਤੀ, ਕਿਸੇ ਇੱਕ ਵੀ ਮੈਂਬਰ ਨੇ ਆ ਕੇ ਨਹੀਂ ਕਿਹਾ ਵੀ ਇਹ ਸਾਡਾ ਬਾਪੂ ਆ। ਕਿਤੋਂ ਤਾਂ ਆਇਆ ਹੀ ਸੀ, ਚੰਗਾ ਗੁਰਸਿੱਖ ਸਰਦਾਰ, ਸਿਰ ਕੱਢ ਛੇ ਫੁੱਟ ਤੋਂ ਉੱਚਾ ਲੰਬਾ, ਐਡਾ ਮੋਟੇ ਮੋਟੇ ਹੱਡ ਆ ਬਾਪੂ ਦੇ, ਪੂਰਾ ਹੁੰਦੜ ਹੇਲ ਸਰੀਰ ਆ ਬਜ਼ੁਰਗ ਦਾ, ਐਡੇ ਐਡੇ ਹੱਥ ਆ ਔਰ ਮਿਹਨਤ ਕਸ਼ ਹੱਥ ਨੇ, ਅੱਟਣ ਪਏ ਹੋਏ ਨੇ, ਕੰਮ ਕਰਨ ਵਾਲਾ ਸਰੀਰ, ਪੈਰਾਂ ਤੇ ਵੀ ਵਿਆਈਆਂ ਫਟੀਆਂ ਹੋਈਆਂ, ਕੰਮ ਕਰਨ ਵਾਲਾ। ਪਰ ਇਹ ਗੁਰਸਿੱਖ ਬਜ਼ੁਰਗ ਹਜੇ ਤੱਕ ਪਛਾਣ 'ਚ ਨਹੀਂ ਆਇਆ ਵੀ ਇਹ ਕੌਣ ਆ। ਅੱਜ ਚੌਥੇ ਦਿਨ ਅਸੀਂ ਬਾਪੂ ਜੀ ਦਾ ਸੰਸਕਾਰ ਕਰਨ ਲੱਗੇ ਆ। ਸਾਨੂੰ ਐ ਸੀ ਵੀ ਕੋਈ ਚਲੋ ਕਿਸੇ ਤਰੀਕੇ ਪਹੁੰਚ ਕਰ ਲਵੇ, ਪਹੁੰਚ ਜਾਵੇ, ਪਤਾ ਲੱਗ ਜਾਵੇ, ਜਿਹੜੀ ਮਿੱਟੀ ਜਿਹੜੇ ਚੁੱਲ੍ਹੇ ਦੀ ਆਏ ਉੱਥੇ ਜਾ ਲੱਗੇ, ਪਰ ਨਹੀਂ ਪਤਾ ਲੱਗ ਸਕਿਆ। ਤੇ ਅੱਜ ਅਸੀਂ ਹੁਣ ਬਾਪੂ ਬੇਨਾਮ ਬਾਪੂ ਦਾ ਸੰਸਕਾਰ ਕਰਨ ਲੱਗੇ ਹਾਂ। ਇਸ ਬੇਨਾਮ ਬਾਪੂ ਨੂੰ ਜੇ ਹਜੇ ਵੀ ਕੋਈ ਪਹਿਚਾਣਦਾ ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰਿਓ। ਸਾਡੇ ਨੰਬਰ ਸਕਰੀਨ ਦੇ ਉੱਪਰ ਦਿੱਤਾ ਹੋਇਆ, ਨਹੀਂ ਤਾਂ ਤੁਸੀਂ ਨੋਟ ਵੀ ਕਰ ਲਓ, ਬਿਆਸੀ ਅੱਠ ਸੌ ਅਠਤਾਲੀ ਤੇ ਟ੍ਰਿਪਲ ਜ਼ੀਰੋ ਇਕਹੱਤਰ, ਇਹ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਬਾਪੂ ਜੀ ਦਾ ਅੱਜ ਅੰਤਮ ਸੰਸਕਾਰ ਪਿੰਡ ਹਸਨਪੁਰ ਸ਼ਮਸ਼ਾਨ ਘਾਟ 'ਚ ਕਰਨ ਲੱਗੇ ਹਾਂ ਅਸੀਂ। ਸਾਡੇ ਪਰਿਵਾਰ ਦੇ ਮੈਂਬਰ ਅਸੀਂ ਸਾਰੇ ਇਕੱਠੇ ਹੋ ਕੇ ਇਹ ਡਿਊਟੀ ਨਿਭਾਉਣ ਲੱਗੇ ਹਾਂ। ਪਰ ਪਰਿਵਾਰ ਨੂੰ ਬੇਨਤੀ ਆ, ਬਾਪੂ ਜੀ ਦੇ ਅਸਥ ਚੁਗਣੇ ਆ, ਹਜੇ ਬਾਪੂ ਜੀ ਦੀ ਅੰਤਮ ਅਰਦਾਸ ਵੀ ਹੋਣੀ ਆ, ਜ਼ਰੂਰ ਸਾਡੇ ਨਾਲ ਸਾਂਝ ਪਾਇਓ। ਜੇ ਪਰਿਵਾਰ ਨੂੰ ਨਹੀਂ ਪਤਾ ਲੱਗਿਆ, ਕੋਈ ਆਂਢੀ ਗੁਆਂਢੀ ਰਿਸ਼ਤੇਦਾਰ ਕੋਈ ਤਾਂ ਜਾਣਦਾ ਹੀ ਹੋਊ, ਇਹ ਅੱਸੀ ਪਚਾਸੀ ਸਾਲ ਦੇ ਬਜ਼ੁਰਗ ਨੂੰ ਕੋਈ ਤਾਂ ਪਛਾਣਦਾ ਹੀ ਹੋਊ, ਕੋਈ ਤਾਂ ਅੱਗੇ ਆਵੇ। ਸਿਰ 'ਚ ਬਾਪੂ ਦੇ ਇੰਨੀਆਂ ਜੂਆਂ ਸੀ, ਦਾੜੇ 'ਚ ਵੀ ਇੰਨੀਆਂ ਜੂਆਂ ਸੀ, ਕਿਉਂਕਿ ਬਾਪੂ ਘੰਟੇ ਦੋ ਘੰਟਿਆਂ ਬਾਅਦ ਹੀ ਪੂਰੇ ਹੋ ਗਏ। ਅੱਜ ਵੀ ਹੁਣ ਸੰਸਕਾਰ ਕਰਨ ਮੌਕੇ, ਇਸ਼ਨਾਨ ਕਰਾਉਣ ਮੌਕੇ ਬਹੁਤ ਜੂਆਂ ਮਰੀਆਂ ਹੋਈਆਂ ਸਿਰ 'ਚੋਂ ਨਿਕਲੀਆਂ।
ਪਤਾ ਨਹੀਂ ਕਿੱਥੇ ਇਹਦਾ ਪਰਿਵਾਰ ਇਹਨੂੰ ਲੱਭਦਾ ਫਿਰਦਾ ਹੋਊ ਜਾਂ ਕਿੱਥੇ ਬਾਪੂ ਕਿਹੜੇ ਗ੍ਰਾਂ ਤੋਂ ਆਇਆ ਸੀ, ਕੌਣ ਸੀ, ਇਹ ਵਾਹਿਗੁਰੂ ਜਾਣਦੇ ਨੇ ਸੱਚੇ ਪਾਤਸ਼ਾਹ। ਪਰ ਹੁਣ ਭਾਈ ਰਤਨਦੀਪ ਸਿੰਘ ਜੀ ਅਰਦਾਸ ਕਰਨਗੇ ਤੇ ਉਸ ਤੋਂ ਬਾਅਦ ਅਸੀਂ ਸ਼ਮਸ਼ਾਨ ਘਾਟ ਨੂੰ ਰਵਾਨਾ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ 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 ਜੀ,
ਸਤਨਾਮ ਜੀ। ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ।
ਸਤਨਾਮ ਜੀ, ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਜੀ।
ਜੀ।
ਜਪੋ ਸਤਨਾਮ ਸਤਨਾਮ।